ਇਹ ਸਾਡਾ ਜੀ ਡਰੱਗ ਅਵੇਅਰਨੈਸ ਮੰਥ ਸ਼ੁਰੂ ਕਰਾਇਆ ਸਾਡੇ ਡੀਜੀਪੀ ਸਾਹਿਬ ਨੇ। He is a very dynamic ਅਫਸਰ, ਸ਼੍ਰੀ ਗੌਰਵ ਯਾਦਵ ਜੀ। ਇਹ ਅੱਜ ਤੋਂ ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਇਹ ਕੈਂਪੇਨ ਸਟਾਰਟ ਕੀਤੀ ਜਾਏਗੀ ਔਰ ਅਸੀਂ ਲੋਕਾਂ ਨੂੰ ਅਵੇਅਰ ਕਰਾਵਾਂਗੇ ਨਸ਼ਿਆਂ ਦੇ ਜਿਹੜੇ ਮਾੜੇ ਇਫੈਕਟ ਨੇ, ਕੁਰੀਤੀਆਂ ਨੇ, ਤਾਂ ਕਿ ਲੋਕ ਆਪਣੇ ਪਰਿਵਾਰਾਂ 'ਚ, ਆਪਣੇ ਆਸ-ਪਾਸ, ਆਪਣੇ ਗਲੀ ਮੁਹੱਲਿਆਂ 'ਚ, ਆਪਣੇ ਪਿੰਡਾਂ 'ਚ ਅ, ਅ- ਜਿਹੜੇ ਅ, ਇਸ ਪਾਸੇ ਕੁਝ ਨੌਜਵਾਨ ਪ੍ਰੇਰਿਤ ਹੋ ਰਹੇ ਹੈ, ਉਹਨਾਂ ਨੂੰ ਹਟਾ ਸਕਣ, ਉਹਨਾਂ ਨੂੰ ਦੂਰ ਕਰ ਸਕਣ ਹੈਗਾ। ਸੋ it comes.
Sir, ਬੱਚਾ
ਮੈਨੂੰ ਬਹੁਤ ਖੁਸ਼ੀ ਹੋਈ ਦੇਖ ਕੇ ਜੀ ਅੱਜ ਅ, ਜਿਸ ਤਰ੍ਹਾਂ ਇਹ ਠਾਠਾਂ ਮਾਰਦਾ ਸਾਈਕਲਿਸਟ ਦਾ ਇਕੱਠ ਆ। ਮੈਂ ਦੇਖ ਰਿਹਾ ਸੀ ਕਿ ਬਹੁਤ ਸਾਰੇ ਲੋਕ ਆਪਣੇ ਪੂਰੇ ਅਟਾਇਰ ਚ ਆਏ ਨੇ, ਹੈਲਮੇਟਸ, ਆਪਣੇ ਪੂਰੇ ਸਾਈਕਲ, ਆਪਣੇ ਪੂਰੀ ਯੂਨੀਫਾਰਮ ਪਾ ਕੇ। ਸੋ it seems ਕਿ ਲੋਕੀ ਕਾਫੀ ਅ, ਇਸ ਵਾਲੇ ਇਸ ਪਾਸੇ ਵੱਲ ਵੀ ਆਪਣਾ ਤਵੱਜੋ ਦੇ ਰਹੇ ਹੈ। ਵੈਸੇ ਵੀ ਮੈਂ ਦੇਖਦਾ ਕਿ ਲੋਕ ਅੱਜ ਕੱਲ੍ਹ ਪਾਰਕਾਂ 'ਚ, ਸਟੇਡੀਅਮ 'ਚ ਕਾਫੀ ਭਰਮਾਰ ਆ, ਜਿਮ ਕਾਫੀ ਖੁੱਲ੍ਹ ਗਏ ਨੇ, ਲੋਕਾਂ ਦਾ ਧਿਆਨ ਹੈ, ਲੋਕੀ ਚਾਹੁੰਦੇ ਆ ਕਿ ਸਾਡਾ ਸਮਾਜ ਇੱਕ ਅੱਛਾ ਹੋਏ। ਮੈਂ ਇਸ ਇਲਾਕੇ 'ਚੋਂ ਹਾਂ, ਅਸੀਂ ਇਹ ਚੀਜ਼ਾਂ ਨਹੀਂ ਸੀ ਦੇਖੀਆਂ ਜਿਹੜਾ ਅੱਜ ਕੱਲ੍ਹ ਅਸੀਂ ਥੋੜ੍ਹਾ ਦੇਖ ਰਹੇ ਹਾਂ। ਬਟ ਅਸੀਂ ਇਹੀ ਅਪੀਲ ਸਭ ਨੂੰ ਕਰਾਂਗੇ, ਸਾਡਾ ਸਾਥ ਦਿਓ ਪੰਜਾਬ ਪੁਲਿਸ ਦਾ। ਅਸੀਂ ਵਚਨਬੱਧ ਹਾਂ ਇਸ ਕੁਰੀਤੀ ਨੂੰ ਅ, ਖਤਮ ਕਰਨ ਵਾਸਤੇ, ਇਸ ਅ, ਅ, ਬੁਰਾਈ ਨੂੰ ਜੜ੍ਹੋਂ ਪੁੱਟਣ ਵਾਸਤੇ। ਬਟ ਇੰਟੈਲੀਜੈਂਸ ਦੀ ਸਾਨੂੰ ਲੋੜ ਆ। ਅਸੀਂ ਆਪਣੇ ਤੰਤਰ ਨਾਲ, ਆਪਣੇ ਸਿਸਟਮ ਨਾਲ ਅਸੀਂ ਕਰ ਰਹੇ ਹਾਂ, ਪਰ ਸਾਨੂੰ ਫਿਰ ਵੀ ਅ, ਲੋਕਾਂ ਦਾ ਸਹਿਯੋਗ ਬਹੁਤ ਚਾਹੀਦਾ, ਜਿੱਥੋਂ ਲੋਕ ਸਾਡੀ ਅੱਖਾਂ ਨੱਕ ਕੰਨ ਬਣ ਕੇ ਅ, ਇਸ ਸਮਾਜ 'ਚ ਸਾਡਾ ਸਾਥ ਦੇਣ, ਇਸ ਲੜਾਈ 'ਚ ਸਾਡਾ ਸਾਥ ਦੇਣ। ਸਾਨੂੰ ਇਹੀ ਚਾਹੀਦਾ ਕਿ ਕਿੱਥੇ ਕੋਈ ਜਿਹੜਾ ਬੰਦਾ ਉਹ ਗਲਤ ਕੰਮ ਕਰ ਰਿਹਾ, ਨਸ਼ੇ ਵੇਚ ਰਿਹਾ ਜਾਂ ਉਹ ਨਸ਼ੇ ਦੇ ਪ੍ਰੋਸੀਡ ਤੋਂ ਉਹਨੇ ਅ, ਬਹੁਤ ਸਾਰੀ ਪ੍ਰਾਪਰਟੀ ਬਣਾ ਲਈ ਹੈ, ਤਾਂ ਕਿ ਅਸੀਂ ਉਹਦੇ ਖਿਲਾਫ ਅਸਰਦਾਰ ਕਾਰਵਾਈ ਕਰ ਸਕੀਏ। ਵੈਸੇ ਤਾਂ ਮੈਂ ਦੱਸਣਾ, ਅੱਜ ਕੱਲ੍ਹ ਇਹ ਵੀ ਡਰਾਈਵ ਚੱਲ ਰਹੀ ਹੈ ਹਰ ਡਿਸਟ੍ਰਿਕਟ 'ਚ, ਜਿਹੜੇ ਨੋਨ ਨਸ਼ਾ ਸਮਗਲਰ ਨੇ ਜਾਂ ਜਿਹੜੇ ਸਾਡੇ ਰਿਕਾਰਡ ਦੇ ਉੱਪਰ ਨੇ ਇਹੋ ਜਿਹੇ ਮਾੜੇ ਅਨਸਰ, ਉਹਨਾਂ ਦੀਆਂ ਪ੍ਰਾਪਰਟੀਆਂ ਅਸੀਂ ਫਰੀਜ਼ ਕਰ ਰਹੇ ਹਾਂ ਅਠਾਹਠ ਐਫ ਦੇ ਅੰਦਰ। ਔਰ ਬਹੁਤ ਸਾਰੇ ਸਾਨੂੰ ਆਰਡਰਸ ਰੀਸੈਂਟਲੀ ਆਫਟਰ ਇਲੈਕਸ਼ਨਸ ਸਾਨੂੰ ਰਿਸੀਵ ਹੋਏ ਆ ਅ, ਦਿੱਲੀ ਤੋਂ, ਜਿਹੜੀ ਏਜੰਸੀ ਇਹਨੂੰ ਕੋਆਰਡੀਨੇਟ ਕਰਦੀ ਹੈ। ਲ- ਕਰੋੜਾਂ ਰੁਪਏ ਦੀ ਜਾਇਦਾਦ ਜਿਹੜੀ ਹੈਗੀ ਉਹਨਾਂ ਦੀ ਅ, ਜ਼ਬਤ ਕੀਤੀ ਜਾ ਰਹੀ ਹੈ, ਤਾਂ ਕਿ ਉਹਨਾਂ ਨੂੰ ਵੀ ਇੱਕ ਡੈਟਰੈਂਸ ਹੋਏ ਕਿ ਜੋ ਮਰਜ਼ੀ ਕਰ ਲਈਏ, ਜਿੰਨਾ ਅਸੀਂ ਪਾਪ ਦੇ ਇਸ ਕਮਾਈ ਦਾ ਜੋ ਬਣਾਉਣਾ ਉਹ ਸਾਡੇ ਕੋਲ ਰਹਿਣਾ ਨਹੀਂ ਹੈਗਾ।
ਸਰ, ਲੱਗਦਾ ਕਿ ਇਸ ਡਰਾਈਵ ਦੇ ਨਾਲ ਜਿਹੜੀ ਪ੍ਰਾਪਰਟੀ ਜ਼ਬਤ ਕੀਤੀ ਜਾ ਰਹੀ ਹੈ, ਆਉਣ ਵਾਲਾ ਸਮਾਂ ਜਿਹੜਾ ਉਹ ਸੁਖਾਲਾ ਹੋਏਗਾ, ਪੰਜਾਬ ਦੇ ਵਿੱਚ ਨਸ਼ਾ ਜਿਹੜਾ ਬਿਲਕੁਲ ਖਤਮ ਹੋਏਗਾ?
ਬ੍ਰਦਰ, ਮੈਂ I am student of literature. ਉਹ 'ਚ ਸ਼ੇਕਸਪੀਅਰ ਨੇ ਇੱਕ ਅ, ਜਗ੍ਹਾ ਲਿਖਿਆ ਇੱਕ ਨਾਵਲ 'ਚ, ਉਹਨੇ ਕਹਿੰਦਾ, "God has given two things to mankind. One is uncertainty about the future and second is a ray of hope." ਆਉਣ ਵਾਲਾ ਸਮਾਂ ਕੀ ਹੈ, ਕੋਈ ਨਹੀਂ ਜਾਣਦਾ। ਹੁਣ ਇੱਥੋਂ ਮੈਂ ਕਿੱਥੇ ਜਾਣਾ, what will happen to me, I don't know, but ਮਤਲਬ ਈਸ਼ਵਰ ਨੇ ਅ, ਇਨਸਾਨ ਨੂੰ ਇੱਕ ਉਮੀਦ ਦੀ ਕਿਰਨ ਦਿੱਤੀ ਹੈ।
ਔਰ I am a positive man, ਉਮੀਦ ਦੀ ਕਿਰਨ ਕਦੀ ਨਹੀਂ ਛੱਡਣੀ ਚਾਹੀਦੀ। ਮੈਂ ਐਬਸੋਲੂਟਲੀ ਆਪਟੀਮਿਸਟਿਕ ਹਾਂ, ਮੈਂ ਆਸ਼ਾਵਾਦੀ ਹਾਂ and I'm positive, I am sure ਕਿ ਜਨਤਾ ਸਾਥ ਦੇ, ਇਸ ਯੂਥ ਸਾਡਾ ਸਾਥ ਦੇ, ਤਾਂ ਕੋਈ ਵਜ੍ਹਾ ਹੀ ਨਹੀਂ ਕਿ ਅਸੀਂ ਇਸ ਕੁਰੀਤੀ ਨੂੰ ਸਮਾਜ ਚੋਂ ਨਾ ਦੂਰ ਕਰ ਸਕੀਏ, ਇਸ ਬੁਰਾਈ ਨੂੰ ਅ, ਅਸੀਂ ਜੜ੍ਹੋਂ ਨਾ ਪੁੱਟ ਕੇ ਅ, ਸੁੱਟ ਸਕੀਏ।
ਤੁਸੀਂ ਇੱਥੇ ਪਾਰਟਿਸਿਪੇਟ ਕਰਨ ਆਏ ਹੋ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਅੱਜ ਬਹੁਤ ਵਧੀਆ ਹੋ ਰਿਹਾ ਹੈ। ਐਸਐਸਪੀ ਪਠਾਨਕੋਟ ਦੀ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੀ ਹੈ ਇਹ ਆਪਣਾ ਸਾਈਕਲੋਨ ਰਨ ਦੋ ਹਜ਼ਾਰ ਚੌਵੀ ਚ ਜਿਹੜੇ ਕਰਨ ਜਾ ਰਹੇ ਆ ਲਵੀਨੀ ਸਟੇਡੀਅਮ ਦੇ ਵਿੱਚ, ਬਹੁਤ ਹੀ ਵਧੀਆ ਲੱਗਾ, ਜਿਹਦਾ ਕਿ ਮੈਸੇਜ ਇੱਕ ਜਾਂਦਾ ਕਿ ਨਸ਼ਿਆਂ ਤੋਂ ਜਿਹੜਾ ਉਹ ਦੂਰ ਰਿਹਾ ਜਾ ਸਕੇ।
कमल।
आज आप यहाँ पे आए हो, किस लिए आए हो, क्यों आए हो?
हम आज पैदल साइक्लोथॉन है इसलिए आए हैं और सबसे बेस्ट चीज़ है ये, हमारे एनवायरनमेंट के लिए सबसे सेफ़ चीज़ है और धन्यवाद करते हैं हम अपने एस एस पी को कि हम अ, उन्होंने पठानकोट में ये करवाया है।
ਸਰ, ਨਸ਼ਾ ਨਸ਼ਾ ਮੁਕਤ ਪੰਜਾਬ, ਨਸ਼ਾ ਮੁਕਤ ਪੰਜਾਬ ਕਰਨ ਲਈ ਇੱਥੇ ਮੈਸੇਜ ਦੇਣ ਲਈ ਲੋਕਾਂ ਨੂੰ ਆਏ ਆ ਕਿ ਨਸ਼ਾ ਵਿੱਚ ਕੁਝ ਨਹੀਂ ਰੱਖਿਆ। ਨਸ਼ਿਆਂ ਨਾਲ ਤੁਹਾਡਾ ਘਰ ਬਰਬਾਦ ਹੁੰਦਾ ਹੈ, ਨਸ਼ਿਆਂ ਨਾਲ ਤੁਹਾਡੀ ਸਾਰਾ ਸੰਸਾਰ ਬਰਬਾਦ ਹੁੰਦਾ ਹੈ, ਤੁਹਾਡੀ ਲੋਕੈਲਿਟੀ ਬਰਬਾਦ ਹੁੰਦੀ ਹੈ। ਇਸ ਲਈ ਨਸ਼ਿਆਂ ਨੂੰ ਤਿਆਗੋ ਤੇ ਆਪਣਾ ਮੇਨ ਏਮ ਨੂੰ ਟਾਰਗੇਟ ਕਰੋ ਕਿ ਆਪਾਂ ਲਾਈਫ ਵਿੱਚ ਕੁਝ ਬਣਨਾ ਹੈ ਤੇ ਬਣ ਕੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨਾ, ਆਪਣੇ ਏਰੀਆ ਦਾ ਨਾਮ ਰੋਸ਼ਨ ਕਰਨਾ, ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰਨਾ।